ਜਿਹੜਾ ਇਹਨਾਂ ਦਾ ਬੇਟਾ ਜਸਪ੍ਰੀਤ ਹੈ, ਉਹ ਦਸ ਔਰ ਗਿਆਰਾਂ ਮਾਰਚ ਦੀ ਆਈਡੀਆ ਹੈ ਕਿ ਦਸ ਗਿਆਰਾਂ ਮਾਰਚ ਨੂੰ ਇੰਡੀਆ ਪਹੁੰਚਿਆ ਤੇ ਤੇਰਾਂ ਤਰੀਕ ਨੂੰ, ਬਾਰਾਂ ਜਾਂ ਤੇਰਾਂ ਤਰੀਕ ਨੂੰ, ਜਿਵੇਂ ਇਹਨਾਂ ਨੇ ਦੱਸਿਆ ਕਿ ਬਾਰਾਂ ਤਰੀਕ ਨੂੰ ਜਾਂ ਤੇਰਾਂ ਤਰੀਕ ਨੂੰ ਬੱਚਾ, ਬਾਰਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਬੱਚਾ ਚੱਕਿਆ ਇਹਨਾਂ ਨੇ।
ਬਾਰਾਂ ਤਰੀਕ।
ਮੈਂ ਮੰਨਦਾ ਕਿ ਬੱਚਾ ਚੱਕਿਆ ਹੋ ਸਕਦਾ, ਲੇਕਿਨ ਜਿਹੜੀ ਮੇਨ ਜਿਹੜੀ ਦੁੱਖ ਦੀ ਗੱਲ ਕੀ ਹੈ ਕਿ ਜਸਪ੍ਰੀਤ ਨੂੰ ਅਰੈਸਟ ਕਰ ਲਿਆ ਸੀਗਾ, ਬੱਚਾ ਰਿਕਵਰ ਕਰ ਲਿਆ ਸੀਗਾ, ਜਿਹੜਾ ਉਹ ਭਵਕੀਰਤ ਸੀਗਾ। ਉਹਨੂੰ ਅਰੈਸਟ ਕਰਨ ਤੋਂ ਬਾਅਦ ਸਾਢੇ ਤਿੰਨ ਵਜੇ ਕੀ ਲੋੜ ਪੈ ਗਈ ਸੀ ਸਾਢੇ ਤਿੰਨ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਪੁੱਛਤਾਛ ਕੀਤੀ? ਉਹਦੇ ਸਮਾਧਾਂ ਦੇ ਉਹਲੇ ਜਾ ਕੇ ਜਸਪ੍ਰੀਤ ਨੂੰ ਲੈ ਕੇ ਗਏ।
ਢਿੱਲੋਂ ਸਾਹਿਬ, ਤੱਥ ਕੀ ਰਹਿ ਗਏ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਕਹਿ ਰਹੇ ਹੋ?
ਮੈਂ ਦੱਸਦਾ, ਮੈਂ ਤੁਹਾਨੂੰ ਸਾਰੇ ਸਬੂਤ ਦੇਵਾਂਗੇ, ਮੈਂ ਰਿਕਾਰਡਿੰਗ ਵੀ ਸੁਣਾਉਂਗਾ ਮੀਡੀਆ ਦੇ ਸਾਹਮਣੇ ਪਿੰਡ ਵਾਲੇ ਦੀ, ਉਹ ਲੇਕਿਨ ਡਰਦੇ ਬੋਲਦੇ ਨਹੀਂ ਹੈਗੇ।
ਸਰ, ਉਹ ਵੀ ਗੱਲ ਹੋ ਗਈ।
ਮੈਂ ਪਹਿਲਾਂ ਤੁਸੀਂ
ਤੁਸੀਂ ਗੱਲ ਮੇਰੀ ਸੁਣ ਨਹੀਂ ਰਹੇ। ਹੁਣ ਜਿੰਨੇ ਚੈਨਲ ਨੇ ਖਬਰ ਭੇਜ ਦੇਣ।
ਮੇਰੀ ਤੁਸੀਂ ਬੇਨਤੀ ਸੁਣੋਗੇ?
ਮੇਰੇ ਮੇਰੀ ਪਹਿਲਾਂ ਵੈਸੇ ਰਿਪੋਰਟਰ ਮੇਰਾ ਸਵਾਲ ਹੈ ਵੀ ਸਾਨੂੰ ਪਤਾ ਹੈ ਕਿ ਗਲਤ ਹੋਇਆ, ਅਹ ਮਾਤਾ ਪਿਤਾ ਨੂੰ ਪਤਾ ਜਿਹਦਾ ਬੱਚਾ ਚਲਾ ਗਿਆ, ਤੁਸੀਂ ਮੁੱਦੇ ਨੂੰ ਚੱਕਿਆ ਹੋਇਆ ਸਾਰਾ ਕੁਝ ਹੈ, ਪਰ ਜਦੋਂ ਚੈਨਲ ਤੇ ਆਪਾਂ ਖਬਰ ਪਬਲਿਸ਼ ਕਰਾਂਗੇ ਤਾਂ ਆਪਾਂ ਕਿਹੜੇ ਕਿਹੜੇ
ਹਾਂਜੀ।
ਹਾਂ।
ਵੀਡੀਓ ਸਬੂਤ ਨੇ ਜਿਹੜੇ ਲਵਾਂਗੇ?
ਸੱਚ ਸੱਚ ਫੈਕਟ ਤੁਹਾਨੂੰ ਮੈਂ ਇੱਕ ਆਡੀਓ ਰਿਕਾਰਡਿੰਗ ਦਊਂਗਾ ਮੀਡੀਆ ਨੂੰ। ਪਿੰਡ ਵਾਲਾ ਬੰਦਾ ਕਹਿ ਰਿਹਾ ਕਿ ਆਹ ਫੜ ਲਿਆ ਸੀ ਜਸਪ੍ਰੀਤ ਨੂੰ ਸਾਢੇ ਤਿੰਨ ਪੌਣੇ ਚਾਰ ਵਜੇ। ਸੁਣ ਲਓ ਗੱਲ ਮੇਰੀ।
ਸਰ, ਮੇਰੇ ਤੁਸੀਂ ਤੁਸੀਂ ਬਹੁਤ ਆਡੀਓ ਰਿਕਾਰਡਿੰਗ ਗੱਲ ਹੋ ਗਈ ਸਰ, ਆਡੀਓ।
ਨਹੀਂ, ਆਡੀਓ ਮੈਂ ਤੁਹਾਨੂੰ ਜਿਹੜੀ ਇੱਕ ਮੈਨੂੰ ਗੱਲ ਕਰਨ ਦਾ ਮੌਕਾ ਦਿਓਗੇ ਤਾਂ ਹੀ ਗੱਲ ਕਰਾਂਗਾ।
ਹਾਂ ਸਰ, ਕਰੋ ਕਰੋ, ਤੁਸੀਂ ਕੰਟੀਨਿਊ।
ਜਿਹੜੇ ਆ ਸਾਰਾ ਤੁਹਾਨੂੰ ਵੀ ਪਤਾ ਕੀ ਹੋਇਆ। ਸੋਮਵਾਰ ਨੂੰ ਹਾਈ ਕੋਰਟ ਰਿਟ ਪਟੀਸ਼ਨ ਪੈ ਰਹੀ ਹੈ ਸੀਬੀਆਈ ਇਨਕੁਆਇਰੀ ਵਾਸਤੇ ਇਹਨਾਂ ਦੇ ਕੇਸ 'ਚ।
ਇਹਨਾਂ ਦੇ ਕੇਸ।
ਅਸੀਂ ਸੀਬੀਆਈ ਦੀ ਮੰਗ ਕਰਾਂਗੇ ਹਾਈ ਕੋਰਟ ਤੋਂ, ਅ, ਅਸੀਂ ਰਿਟ ਪਟੀਸ਼ਨ ਪਾਵਾਂਗੇ, ਸੋਮਵਾਰ ਨੂੰ ਫਾਈਲ ਕਰ ਦੇਣੀ ਹੈਗੀ ਹੈ। ਜੇ ਦੋਸ਼ੀ ਇਹਨਾਂ ਦਾ ਹੋਊਗਾ, ਦੋਸ਼ ਹੋਊਗਾ ਤਾਂ ਇਹਨਾਂ ਦਾ ਸਾਹਮਣੇ ਆਊਗਾ। ਇਹਦੇ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮੀਡੀਆ ਨੂੰ ਦੱਸਣੀਆਂ ਬਣਦੀਆਂ ਨੇ। ਜੇ ਦੋ ਕੁ ਮਿੰਟ ਲਓਗੇ, ਮੈਂ ਤੁਹਾਨੂੰ ਚਾਨਣ ਪਾਉਣਾ ਚਾਹੁੰਦਾ ਉਹਨਾਂ ਚੀਜ਼ਾਂ ਤੇ। ਜਦੋਂ ਦਸ ਗਿਆਰਾਂ ਤਰੀਕ ਨੂੰ ਬੱਚਾ ਜਸਪ੍ਰੀਤ ਪਹੁੰਚਿਆ ਇੰਡੀਆ, ਬਾਰਾਂ ਤਰੀਕ ਨੇ ਮੰਨ ਲਿਆ ਬੱਚਾ ਕਿਡਨੈਪ ਕਰ ਲਿਆ, ਤੇਰਾਂ ਤਰੀਕ ਦੀ ਦੁਪਹਿਰ ਨੂੰ ਸਾਢੇ ਤਿੰਨ ਵਜੇ ਉਹ ਬੱਚਾ ਪੰਜਾਬ ਪੁਲਿਸ ਨੇ ਰਿਕਵਰ ਕਰ ਲਿਆ। ਸਾਢੇ ਪੰਜ ਸਵਾ ਪੰਜ ਵਜੇ ਉਹ ਬੱਚੇ ਦੇ ਸੱਤ ਗੋਲੀਆਂ ਮਾਰੀਆਂ ਗਈਆਂ ਜਸਪ੍ਰੀਤ ਦੇ। ਕਿਉਂ ਮਾਰੀਆਂ ਗਈਆਂ? ਬਾਈ ਸਾਲ ਦਾ ਜਦੋਂ ਬੱਚਾ ਹੈਗਾ, ਗਲਤੀ ਕੀਤੀ, ਉਹਨੂੰ ਡਿਊ ਕੋਰਸ ਆਫ ਲਾਅ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਕੋਲ ਕੋਈ ਵੈਪਨ ਨਹੀਂ ਰਿਕਵਰ ਹੋਇਆ। ਜੇ ਉੱਥੇ ਪਿੰਡ ਵਾਲਿਆਂ ਨੇ ਦੇਖਿਆ ਕੋਈ ਵੈਪਨ ਨਹੀਂ, ਉਹਨੇ ਹੱਥ ਖੜੇ ਕਰਕੇ ਬਾਹਰ ਆ ਗਿਆ ਬੱਚਾ, ਉਹਨੂੰ ਗੋਲੀ ਮਾਰਨ ਦਾ ਕੀ ਲੋੜ ਸੀ? ਕੀ ਆਪਾਂ ਸਿਰਫ ਪ੍ਰਮੋਸ਼ਨਲ ਲੈਣ ਵਾਸਤੇ ਆਪਾਂ ਨੌਜਵਾਨ ਮੁੰਡਿਆਂ ਦੀ ਐਨਕਾਊਂਟਰ ਕਰਾਂਗੇ, ਡੀਐਸਪੀ ਬਣਨ ਲਈ, ਐਸਪੀ ਬਣਨ ਲਈ? ਜੇ ਮੇਰੇ ਕੋਲ ਰਿਕਾਰਡਿੰਗ ਹੈਗੀ, ਉਹ ਵੀ ਤੁਹਾਨੂੰ ਦਊਂਗਾ ਤੇ ਇਹਦੀ ਸੀਬੀਆਈ ਦੀ ਇਨਕੁਆਇਰੀ ਜਦੋਂ ਹੋਊਗੀ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਬੱਚਾ ਸਾਨੂੰ ਆਹ ਵੀ ਪਤਾ ਹੈਗਾ ਕਿ ਆਹ ਜਿਹੜਾ ਜਸਪ੍ਰੀਤ ਹੈ, ਇਹਨੂੰ ਰਿਕਵਰ ਚੌਥੇ ਪਿੰਡ ਤੋਂ ਕੀਤਾ ਹੈ, ਇਨਕਾਊਂਟਰ ਇਹਦਾ ਇੱਥੇ ਕੀਤਾ ਹੈ ਲਿਆ ਕੇ। ਇੰਨੀ ਕੀ ਲੋੜ ਪੈ ਗਈ ਸੀ ਇੱਥੇ ਲਿਆ ਕੇ ਇਨਕਾਊਂਟਰ ਕਰਨ ਦੀ? ਜੇ ਕਿਸੇ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਸੀ, ਇੱਥੇ ਚੌਦਾਂ ਤਰੀਕ ਨੂੰ ਸ਼ਾਮ ਨੂੰ ਸਵਾ ਛੇ ਵਜੇ ਇੱਥੋਂ ਡੈੱਡ ਬੋਡੀ ਲੈ ਕੇ ਚੱਲਦੇ ਨੇ, ਪਰਿਵਾਰ ਨੂੰ ਨੇੜੇ ਨਹੀਂ ਲੱਗਣ ਦਿੱਤਾ ਉਹਨਾਂ ਨੇ। ਸ਼ਾਮ ਨੂੰ ਸਿੱਧਾ ਸਵਾ ਘੰਟੇ 'ਚ ਇਹਨਾਂ ਦੇ ਪਿੰਡ ਜਾ ਕੇ ਮੁੰਡੇ ਦਾ ਸੰਸਕਾਰ ਕਰ ਦਿੰਦੇ ਆ ਪੁਲਿਸ ਵਾਲੇ, ਵੀ ਤੁਸੀਂ ਕਿਸੇ ਮੀਡੀਆ 'ਚ ਨਹੀਂ ਦੱਸਣਾ, ਤੁਸੀਂ ਢਿੱਲੋਂ ਕੋਲ ਨਹੀਂ ਜਾਣਾ, ਕਿਸੇ ਨਾਲ ਗੱਲ ਨਹੀਂ ਕਰਨੀ। ਪੁੱਛੋ ਇਹਨਾਂ ਇਹਨਾਂ ਨੂੰ ਕਿਹਾ ਸਪੈਸ਼ਲ ਤੇ ਆਹ ਤਾਂ ਪੂਰਾ ਪਰਿਵਾਰ ਡਰਿਆ ਹੋਇਆ ਸੀ। ਜੇ ਪੰਜਾਬ ਪੁਲਿਸ ਨੇ ਇਨਕਾਊਂਟਰ ਸਹੀ ਕੀਤਾ ਤਾਂ ਲੁਕਾਉਣ ਦੀ ਕੀ ਲੋੜ ਸੀ ਉਹਨਾਂ ਨੂੰ? ਕਿਉਂ ਨਹੀਂ ਅਸ- ਅਹ ਜਦੋਂ ਅਸੀਂ ਆਪਣੇ ਕੇਸ 'ਚ ਸੀਬੀਆਈ ਇਨਕੁਆਇਰੀ ਮੰਗ ਰਹੇ ਸੀ, ਇਹਨਾਂ ਨੂੰ ਅਸਲੀ ਡਰ ਆਹ ਸੀ ਵੀ ਸਾਡੀਆਂ ਜਿਹੜੀਆਂ ਪਰਤਾਂ ਹੈਗੀਆਂ ਨੇ ਅਹ ਕੁੱਟਮਾਰ ਦੀਆਂ, ਉਹ ਇਨਕਾਊਂਟਰ ਵਾਲੇ ਪਾਸੇ ਵੀ ਜਾਣਗੀਆਂ, ਕਿਉਂਕਿ ਦਸ ਤਰੀਕ ਦਾ ਵੀ ਜਿਹੜਾ ਇਨਕਾਊਂਟਰ ਰਾਜਪੁਰੇ ਕੀਤਾ, ਉਹ ਵੀ ਝੂਠਾ ਕੀਤਾ। ਉਹ ਵੀ ਪਰਿਵਾਰ ਮੇਰੇ ਕੋਲ ਆ ਕੇ ਜਾ ਚੁੱਕਿਆ, ਉਹਦੀ ਵੀ ਹਾਈ ਕੋਰਟ ਰਿਟ ਪੈ ਰਹੀ ਹੈ ਸੋਮਵਾਰ ਨੂੰ। ਆਹ ਸਾਰੀਆਂ ਚੀਜ਼ਾਂ ਪੰਜਾਬ ਪੁਲਿਸ ਇਹਨਾਂ ਨੂੰ ਪਤਾ ਹੈ ਕਰ ਰਹੇ, ਕਿਉਂ ਲੁਕੋ ਰਹੇ ਸੀ ਆਹ? ਜੇ ਇੰਨੇ ਸੱਚੇ ਸੀਗੇ ਆਹ ਵੀ ਇਨਕਾਊਂਟਰ ਕੀਤਾ ਹੈ, ਹੁਣ ਉੱਥੇ ਜੰਮੂ ਕਸ਼ਮੀਰ ਇਨਕਾਊਂਟਰ ਹੁੰਦੇ ਨੇ, ਸਰਕਾਰ ਕੋਈ ਲੁਕਾਉਂਦੀ ਨਹੀਂ, ਓਪਨਲੀ ਹੁੰਦਾ, ਮੀਡੀਆ ਵੀ ਜਾਂਦਾ, ਸਾਹਮਣੇ ਇਨਕਾਊਂਟਰ ਹੁੰਦਾ। ਉੱਥੇ ਮੀਡੀਆ ਵਾਲਿਆਂ ਨੂੰ ਨਹੀਂ ਜਾਣ ਦਿੱਤਾ, ਬਾਡੀ ਕੋਲ ਨਹੀਂ ਜਾਣ ਦਿੱਤਾ ਪਰਿਵਾਰ ਵਾਲਿਆਂ ਨੂੰ। ਸੱਤ ਗੋਲੀਆਂ ਮਾਰਨ ਦਾ ਮਤਲਬ ਕੀ ਆ? ਦੇਖੋ ਤੁਸੀਂ, ਸੱਤ ਗੋਲੀਆਂ ਮਾਰੀਆਂ ਉਹਦੇ ਬੱਚੇ ਦੇ, ਕੀ ਐਡਾ ਤ- ਕਿੱਡਾ ਕੁ ਤਗੜਾ ਉਹ ਸੀਗਾ ਜਿਹੜਾ ਗੈਂਗਸਟਰ ਜਿਹੜਾ ਜਾਂ ਅੱਤਵਾਦੀ ਸੀ, ਉਹਦੇ ਇੰਨੀਆਂ ਸੱਤ ਗੋਲੀਆਂ ਮਾਰੀਆਂ। ਤੇ ਜਿਹੜੀ ਐਮ ਐਲ ਆਰ ਜਾਂ ਹੋਰ ਰਿਪੋਰਟਾਂ ਨੇ, ਉਹ ਨਹੀਂ ਪਰਿਵਾਰ ਨੂੰ ਹਸਪੀਟਲ ਚੋਂ ਲੈਣ ਦਿੱਤੀਆਂ ਵੀ ਆਹ ਕਿਤੇ ਕੋਈ ਕੇਸ ਨਾ ਕਰ ਦੇਣ। ਆਹ ਹਰੇਕ ਚੀਜ਼ 'ਚ ਲੁਕੋ ਅਹ ਪਰਦਾ ਰੱਖਦੀ ਹੈ ਪੰਜਾਬ ਸਰਕਾਰ, ਪੰਜਾਬ ਪੁਲਿਸ।
ਸਰਟੀਫਿਕੇਟ ਗਲਤ ਦਿੱਤਾ।
ਸਰਟੀਫਿਕੇਟ ਵੀ ਗਲਤ ਦਿੱਤਾ ਜਾਣਗੇ। ਜਦੋਂ ਆਹ ਸਰਟੀਫਿਕੇਟ ਲੈਣ ਗਏ ਉੱਥੇ ਐਮ ਐਲ ਆਰ ਦੀ, ਕਹਿੰਦੇ ਤੁਸੀਂ ਕੀ ਕਰਨੀ ਹੈ ਰਿਪੋਰਟ ਆ? ਤੁਸੀਂ ਆਹ ਦੇਖੋ ਤੁਸੀਂ
ਸਰ, ਜੇ ਉਹਦੇ ਲਵੇ ਹਥਿਆਰ ਹੁੰਦਾ ਨਾ, ਫਿਰ ਉਹ ਮਿਰਚਾਂ ਨਹੀਂ ਸੀ ਲੈ ਕੇ ਆਉਂਦਾ। ਕਹਿੰਦੇ ਨੇ ਵੀ ਬੱਚੇ ਨੂੰ ਜਦੋਂ ਚੱਕਣ ਆਇਆ ਗਾ ਘਰੋਂ ਵੀ ਮਿਰਚਾਂ ਮਿਲੀਆਂ ਨੇ, ਚਾਕੂ ਮਿਲਿਆ, ਫਿਰ ਉਹ ਪਹਿਲਾਂ ਹੀ ਹਥਿਆਰ ਲੈ ਕੇ ਆਉਂਦਾ ਆਪਦੇ ਨਾਲ।
ਤੇ ਜਿਹੜੀ ਚੀਜ਼ ਉੱਥੇ ਪਿੰਡ ਵਾਲਿਆਂ ਨੇ ਦੇਖੀ ਹੈ, ਸਾਢੇ ਤਿੰਨ ਵਜੇ ਰਿਕਵਰ ਕਰਦੇ, ਸਾਢੇ ਪੰਜ ਵਜੇ ਜਦੋਂ ਗੋਲੀ ਚੱਲਦੀ ਹੈ, ਗੋਲੀਆਂ ਦੀ ਆਵਾਜ਼ ਆਉਂਦੀ, ਉਦੋਂ ਐਂਬੂਲੈਂਸ ਦੇਖਦੇ ਹਾਂ ਸਵਾ ਪੰਜ ਵਜੇ। ਪਿੰਡ ਵਾਲਿਆਂ ਨੇ ਦੱਸਿਆ ਮੈਨੂੰ ਵੀ ਸਵਾ ਪੰਜ ਵਜੇ ਐਂਬੂਲੈਂਸ ਆਉਂਦੀ ਹੈ ਤੇ ਸਾਢੇ ਪੰਜ ਵਜੇ ਗ- ਅਹ ਉਹਦੇ ਫਾਇਰਿੰਗ ਹੁੰਦੀ ਹੈ ਉੱਥੇ। ਇੰਨੀ ਦੇਰ ਕੀ ਕਰਦੇ ਰਹੇ ਉਹ ਉੱਥੇ ਬੈਠ ਕੇ? ਕਿਹੜੀ ਪੁੱਛਤਾਛ ਹੋ ਰਹੀ ਸੀ ਉਸ ਤੋਂ? ਕਿਹੜਾ ਉਹਨੇ ਉੱਥੇ ਗੋਲੀਆਂ ਚਲਾਤੀਆਂ ਸੀ ਮੁੰਡੇ ਨੇ, ਜਸਪ੍ਰੀਤ ਨੇ? ਆਹ ਸਾਰੇ ਕੁਐਸਚਨ ਨੇ। ਆਹ ਪੰਜਾਬ ਪੁਲਿਸ ਦੇ ਵੱਸ ਦੀ ਗੱਲ ਨਹੀਂ ਹੈ ਕਿ ਆਹ ਇਹਦੀ ਇਨਵੈਸਟੀਗੇਸ਼ਨ ਕਰ ਦੂਗੀ। ਜੇ ਪੰਜਾਬ ਪੁਲਿਸ ਇੰਨੀ ਸੱਚੀ ਹੈ, ਮੈਂ ਕੈਮਰੇ 'ਤੇ ਕਹਿੰਦਾ, ਦੇਵੇ ਸੀਬੀਆਈ ਇਨਕੁਆਇਰੀ ਮਾਰ ਕਰਨ। ਆਹ ਪਰਿਵਾਰ ਮੰਗ ਕਰਦਾ, ਅਸੀਂ ਮੰਗ ਕਰਦੇ, ਸੀਬੀਆਈ ਇਨਕੁਆਇਰੀ ਕਰੋ।
ਉਹ ਪੁਲਿਸ ਵਾਲੇ ਵੀ ਜਿਹੜਾ
ਦੇਖੋ, ਮੇਰੀ ਗੱਲ ਸੁਣੋ ਜੀ, ਪੁਲਿਸ ਵਾਲੇ ਤਾਂ ਆਪ ਹੀ ਇੰਜਰਡ ਹੋ ਜਾਂਦੇ ਨੇ। ਸਾਡੇ ਵਾਲੇ ਕੇਸ ਵੀ ਤਾਂ ਇਹ ਕੀਤਾ ਇਹਨਾਂ, ਜੇ ਸਾਡੇ ਕੋਲ ਵੀਡੀਓ ਰਿਕਾਰਡਿੰਗ ਨਾ ਹੁੰਦੀ ਸਾਡੇ ਪਰਿਵਾਰ ਕੋਲ, ਜਿਹੜੀ ਉੱਥੇ ਅਸੀਂ ਢਾਬੇ ਤੋਂ ਲਿੱਤੀ ਰਾਤ ਨੂੰ।
ਡਾਕਟਰ ਸਾਹਿਬ, ਉਦੋਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਹ 'ਚ ਇਹ ਗੱਲ ਬਕਾਇਦਾ ਕਹੀ ਗਈ ਸੀ ਵੀ ਲੱਤ 'ਚ ਗੋਲੀ ਵੱਜ ਗਈ ਹੈ, ਜਿਹੜਾ ਇੱਕ ਆਮ ਹੋਣ ਚੱਲ ਗੋਲੀ ਵੱਜਣ 'ਚ ਬਹੁਤ ਫਰਕ ਹੁੰਦਾ ਜੀ ਪੁਲਿਸ ਵਾਲਾ।
ਦੇਖੋ, ਮੇਰੀ ਗੱਲ ਸੁਣੋ ਜੀ, ਪੁਲਿਸ ਵਾਲਿਆਂ ਤੇ ਜੇ ਕੋਈ ਐਸੀ ਗੱਲ ਹੈਗੀ, ਸਾਹਮਣੇ ਆ ਜੂਗੀ। ਜੇ ਉਹਨੇ ਬੱਚੇ ਨੇ ਕੋਈ, ਜਸਪ੍ਰੀਤ ਨੇ ਕੋਈ ਗੋਲੀ ਚਲਾਈ ਹੋਊਗੀ ਤਾਂ ਸਾਹਮਣੇ ਆ ਜੂਗੀ। ਲੁਕਾਉਣ ਦੀ ਕੀ ਗੱਲ ਪਈ ਹੈ? ਮੈਨੂੰ ਆਹ ਦੱਸੋ, ਪਰਿਵਾਰ ਨੂੰ ਇੰਨਾ ਡਰਾ ਕੇ ਕਿਉਂ ਰੱਖਿਆ ਹੋਇਆ ਸੀ? ਚੌਦਾਂ ਤਰੀਕ ਦੀ ਰਾਤ ਨੂੰ ਦੋ ਪੁਲਿਸ ਵਾਲੇ ਇਹਨਾਂ ਦੇ ਘਰੇ ਸੁੱਤੇ ਨੇ ਵੀ ਕਿਸੇ ਨਾਲ ਤੁਸੀਂ ਗੱਲ ਨਹੀਂ ਕਰਨੀ।
ਤੇਰਾਂ ਤਰੀਕ ਰਾਤ ਨੂੰ।
ਤੇਰਾਂ ਤਰੀਕ ਦੀ ਰਾਤ ਨੂੰ ਕਿਉਂ, ਕੀ ਕਿੱਧਰ ਨੂੰ ਇਸ਼ਾਰਾ ਹੋ ਰਿਹਾ ਤੁਸੀਂ? ਜੇ ਇਹ ਪੁਲਿਸ ਵਾਲੇ ਇੰਨੇ ਠੀਕ ਸੀਗੇ, ਇਨਕਾਊਂਟਰ ਸਹੀ ਸੀ, ਤੇ ਜਦੋਂ
ਫਿਰ ਪੁਲਿਸ ਨੂੰ ਤਾਂ ਸੌਣ ਦਾ ਮਤਲਬ ਨਹੀਂ ਨਾ, ਅਗਲਿਆਂ ਦਾ ਤਾਂ ਮੁੰਡਾ ਗਿਆ ਉੱਥੇ, ਤੁਸੀਂ ਕੀ ਕਰਦੇ?
ਤੁਸੀਂ ਆਹ ਦੇਖੋ ਨਾ, ਇਹ ਪਰਿਵਾਰ ਨਾਲ ਏਡਾ ਉਹ ਹੋ ਜੇ, ਇਹਨਾਂ ਨੂੰ ਉਲਟਾ ਡਰਾਇਆ ਜਾਂਦਾ ਥਾਣੇ 'ਚ ਬੁਲਾ ਕੇ ਵੀ ਤੁਸੀਂ ਕੋਈ ਅਹ, ਕਿਸੇ ਨਾਲ ਗੱਲ ਨਹੀਂ ਕਰਨੀ, ਤੁਸੀਂ ਮੀਡੀਆ 'ਚ ਨਹੀਂ ਗੱਲ ਕਰਨੀ।
ਤੁਹਾਡੇ 'ਤੇ ਕੇਸ ਪਾ ਦਾਂਗੇ, ਤੁਹਾਡੇ ਪ੍ਰਾਹੁਣੇ ਨੂੰ ਸਾਰਿਆਂ ਨੂੰ ਅੰਦਰ ਕਰ ਦਾਂਗੇ ਜੀ।
ਆਹ ਦੱਸੋ, ਜੇ ਇਨਕਾਊਂਟਰ ਸੱਚਾ ਸੀਗਾ ਤਾਂ ਇਹਨਾਂ ਨੂੰ ਆਹ ਗੱਲਾਂ ਕਹਿਣ ਦੀ ਕੀ ਲੋੜ ਸੀ?
ਇਹ ਜਿਹੜੀਆਂ ਧਮਕੀਆਂ ਨੇ, ਤੁਹਾਡੇ ਤੇ ਕੇਸ ਪਾ ਦਾਂਗੇ, ਤੁਹਾਡੇ ਸੋਹਣੇ ਨੂੰ ਅੰਦਰ ਕਰ ਦਾਂਗੇ, ਇਹ ਕਿਹਨਾਂ ਵੱਲੋਂ ਦਿੱਤੀਆਂ ਗਈਆਂ?
ਇਹ ਸਤ- ਸਤਨਾਮ ਸਿੰਘ ਆ ਜੀ ਮਲੌਦ।
ਕੀ ਲੱਗਿਆ ਉਹਨੂੰ ਸੁਖਨਾਮ ਸਿੰਘ
ਮੇਰਾ ਐਸ I ਹੈ ਜੀ।
ਜੀ? ਯੈਸ, ਤੁਸੀਂ ਪੁੱਛਿਆ ਕਿ ਕਾਰਨ
ਕੋਈ ਰਿਕਾਰਡਿੰਗ ਕੋਈ ਰਿਕਾਰਡਿੰਗ?
ਹੈ ਜੀ?
ਨਹੀਂ।
ਰਿਕਾਰਡਿੰਗ ਨਹੀਂ ਜੀ, ਬਾਹਰੇ ਦਿੰਦਾ ਸੀਗਾ ਸਾਨੂੰ, ਬਾਹਰੇ ਕ- ਥਾਣੇ ਤੋਂ ਬਾਹਰੇ, ਕੈਮਰਾ ਕੈਮਰਿਆਂ ਤੋਂ ਪਰੇ ਦਿੰਦਾ ਸੀ।
ਹੁਣ ਇਸ ਚੀਜ਼ ਨੂੰ ਕਾ- ਕਾਫੀ ਦਿਨ ਬੀਤ ਗਏ ਨੇ, ਇਸ ਦਰਮਿਆਨ ਵੀ ਦੁਬਾਰਾ ਕੋਈ ਤੁਹਾਨੂੰ ਮਿਲਣ ਆਇਆ ਹੈ?
ਕੌਣ ਜੀ, ਪੁਲਿਸ?
ਜੀ, ਪੁਲਿਸ ਦੇ ਵਿੱਚੋਂ?
ਨਹੀਂ ਨਹੀਂ, ਹੁਣ ਨਹੀਂ ਆਇਆ ਜੀ, ਐਵੇਂ ਆਪਾਂ ਕਹੇ।
ਜੀ, ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਜਾ ਰਹੇ ਹੋ।
ਹਾਂਜੀ।
ਇਹ ਕਿਸ ਤਰ੍ਹਾਂ ਦੀ ਚੁਣੌਤੀ ਤੁਸੀਂ ਦੇਣੀ ਹੈ?
ਸਾਨੂੰ ਇਸ ਗੱਲ ਬਾਰੇ ਕੋਈ ਨਹੀਂ ਸੀ ਪਤਾ ਵੀ ਉਹ ਬਾਹਰੋਂ ਕਦੋਂ ਆਇਆ, ਕਿਵੇਂ ਆਇਆ, ਕੀ ਗੱਲਬਾਤ ਹੋਈ। ਜਿਹੜਾ ਬੱਚੇ ਦਾ ਕਿਡਨੈਪ ਸਾਡੇ ਪਿੰਡ ਦੇ ਦਾ ਹੀ ਹੋਇਆ ਸੀ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ। ਅਸੀਂ ਉਹਨਾਂ ਦੇ ਨਾਲ ਹੀ ਲੱਭਦੇ ਫਿਰਦੇ ਸੀ, ਸਾਨੂੰ ਕੋਈ ਇਸ ਬਾਰੇ ਨਹੀਂ ਸੀ ਪਤਾ ਵੀ ਸਾਡਾ ਬੇਟਾ ਇੰਡੀਆ ਆਇਆ ਹੋਇਆ। ਸਾਨੂੰ ਤਾਂ ਤੇਰ੍ਹਾਂ ਤਰੀਕ ਨੂੰ ਰਾਤ ਨੂੰ ਬਾਰ੍ਹਾਂ ਵਜੇ ਜਦੋਂ ਪੁਲਿਸ ਵਾਲੇ ਸਾਨੂੰ ਲੈ ਕੇ ਆਏ ਨੇ, ਜਦ ਪਤਾ ਲੱਗਿਆ, ਫਿਰ ਕਾਨਫਰੰਸ ਦੇਖੀ ਵੀ ਸਾਡਾ ਜਸਪ੍ਰੀਤ ਤਾਂ ਇੰਡੀਆ ਆਇਆ ਹੋਇਆ, ਉਹਨੇ ਆਹ ਕੰਮ 'ਚ ਸ਼ਾਮਲ ਆ ਬਈ ਉਹਦੀ ਜਿਹੇ ਜਿਹੀ ਉਹਨੂੰ ਸਜ਼ਾ ਸੀ ਉਹੀ ਜਿਹੀ ਹੋਣੀ, ਐਨਕਾਊਂਟਰ ਦਾ ਤਾਂ ਕੋਈ ਮਸਲਾ ਨਹੀਂ ਸੀਗਾ ਵੀ।
ਜਸਪ੍ਰੀਤ ਕਿੰਨੇ ਸਮੇਂ ਤੋਂ ਇੰਡੀਆ ਤੋਂ ਬਾਹਰ ਸੀ?
ਢਾਈ ਸਾਲ ਹੋ ਗਏ ਸੀ ਗਏ ਨੂੰ ਜੀ।
ਜਿਸ ਪਰਿਵਾਰ ਦਾ ਬੱਚਾ ਅਗਵਾ ਹੋਇਆ ਸੀਗਾ, ਉਹਨਾਂ ਦੇ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ ਸੀ, ਜਾਣ ਪਛਾਣ ਹੈਗੀ ਸੀ?
ਹਾਂਜੀ। ਨਹੀਂ, ਸਾਡੇ ਘਰਾਂ 'ਚ ਵੀ ਸੀਗੇ ਜੀ, ਜਾਣ ਪਛਾਣ ਸੀ ਉਹ ਵੀ, ਮੈਨੂੰ ਰਿਸ਼ਤਾ ਉਹਨਾਂ ਦੇ ਕਰਾਇਆ ਹੋਇਆ ਜੀ।
ਜੀ।
ਹਾਂਜੀ।
ਕੀ ਕਾਰਨ ਬਣਿਆ ਕਿ ਫੜਨ ਤੋਂ ਬਿਨਾਂ ਸਿੱਧਾ ਐਨਕਾਊਂਟਰ ਹੋਇਆ? ਕੁਛ ਤੁਹਾਡੇ ਨਾਲ ਗੱਲ ਹੋਈ?
ਨਹੀਂ ਜੀ, ਸਾਨੂੰ ਕੋਈ ਇਸ ਬਾਰੇ ਨਹੀਂ ਕਾਊਂਟਰ ਦਾ ਪਤਾ ਵੀ ਕਾਊਂਟਰ ਕਿਉਂ ਹੋਇਆ, ਕਾਹਤੋਂ ਕੀਤਾ ਵਾ। ਇਸ ਬਾਰੇ ਸਾਨੂੰ ਜੇ ਸਾਡੇ ਬੱਚੇ ਦਾ ਕੋਈ ਕਸੂਰ ਆ, ਉਹੀ ਜਿਹੀ ਉਹਨੂੰ ਸਜ਼ਾ ਚਾਹੀਦੀ। ਅੱਛਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੀ ਜਿਹੀ ਉਹਨੇ ਕੋਈ ਗੱਲ ਕੀਤੀ ਸੀ, ਉਹੀ ਜਿਹੀ ਸਜ਼ਾ ਚਾਹੀਦੀ ਸੀ ਉਹਨੂੰ, ਮਾਰਨ ਦਾ ਤਾਂ ਕੋਈ ਕੰਮ ਨਹੀਂ।
ਤੁਹਾਨੂੰ ਲੱਗਦਾ ਨਹੀਂ ਐਨਕਾਊਂਟਰ ਦੀ, ਅਹ, ਤੁਸੀਂ ਕੀ ਕਹਿਣਾ ਚਾਹੁੰਦੇ ਕਿ ਫੇਕ ਸੀ ਜਾਂ ਕੀ ਕਹਿਣਾ ਕੀ ਚਾਹੁੰਦੇ ਹੋ?
ਸਰ, ਬੀਸੀ ਕਰਨ ਦਾ ਮਕਸਦ ਇਹ ਹੈ ਕਿ ਫੇਕ
ਹਾਂਜੀ ਹਾਂ, ਫੇਕ ਹੈ ਜੀ।
ਕਿਵੇਂ?
ਕਿਵੇਂ
ਬਈ ਜਦ ਉਹਨੇ ਬੱਚਾ ਚੱਕਿਆ, ਉਹੀ ਸਜ਼ਾ ਹੋਣੀ ਚਾਹੀਦੀ ਆ ਉਹਨੂੰ।
ਕਿ ਉਹਨੇ ਪਹਿਲਾਂ ਪੁਲਿਸ ਦੇ ਉੱਪਰ ਕਹਿੰਦੇ ਕੋਈ ਫਾਇਰਿੰਗ ਵਗੈਰਾ ਕੀਤੀ ਸੀ?
ਸਾਨੂੰ ਤਾਂ ਇਸ ਬਾਰੇ ਪਤਾ ਨਹੀਂ, ਬਾਹਰੋਂ ਕਿੱਥੋਂ ਹਥਿਆਰ ਲਿਆਇਆ ਜੀ, ਇਹ ਦੋ ਦਿਨ ਪਹਿਲਾਂ ਆਇਆ ਕਹਿੰਦੇ ਨੇ, ਸਾਨੂੰ ਤਾਂ ਇਸ ਬਾਰੇ ਵੀ ਨਹੀਂ ਪਤਾ ਜੀ ਬਾਹਰ।
ਇਹ ਤੁਹਾਡਾ ਬੇਟਾ ਜਦੋਂ ਬਾਹਰ ਆਇਆ ਸੀ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਜੀ।
ਕੋਈ ਪੈਸਾ ਦਾ ਦੇਣ ਲੈਣ ਵੀ ਸੀਗਾ ਉਹ ਪਰਿਵਾਰ ਦੇ ਜਿੱਦਾਂ ਦਾ ਬੱਚਾ ਨਿਕਲ ਗਿਆ ਸੀਗਾ, ਉਹਨੂੰ ਲੈ ਕੇ ਕੋਈ?
ਨਹੀਂ ਜੀ, ਨਹੀਂ ਨਹੀਂ, ਉਹ ਮੇਰਾ ਆੜ੍ਹਤੀਆ ਸੀ ਜੀ, ਉਹਦੇ ਮੈਂ ਫਸਲ ਛੱਡਦਾ ਸੀਗਾ। ਹਾਂਜੀ।
ਵੀ ਸਰ, ਕਿਸ ਤਰਕ ਦੇ ਆਧਾਰ ਤੇ ਆਪਾਂ ਇਹ ਗੱਲ ਮੰਨੀ ਹੈ?
ਤੁਸੀਂ ਤੁਸੀਂ ਉਹ ਗੱਲ ਦੱਸੋ, ਪੁਆਇੰਟ ਉਹ ਦੱਸੋ ਜਿਹੜਾ ਜਿਹੜਾ ਤੁਸੀਂ ਮੈਨੂੰ ਦੱਸਿਆ, ਸਾਰੀ ਗੱਲ ਦੱਸੀ ਹੈ
ਉਹ ਪੁਆਇੰਟ ਦੱਸੋ ਜਿਹਦੇ ਆਧਾਰ ਤੇ ਉੱਤੇ ਇਹ ਗੱਲ ਕਹੀ ਫੇਕ ਇਨਕਾਊਂਟਰ।
ਹਾਂਜੀ।
ਕਿ ਚਾਰ ਕਿੱਲਿਆਂ ਦੀ ਬਾਈ ਦੇ ਪਿੱਛੇ ਸਮਾਧਾ ਕੋਲ ਲੈ ਕੇ ਗਏ ਨੇ, ਉਹਦੇ 'ਚ ਲੈ ਕੇ ਗਏ ਨੇ ਫੜ ਕੇ, ਉਹ ਦੱਸੋ।
ਹਾਂ ਹਾਂਜੀ, ਉਹ ਹਾਂਜੀ। ਉੱਥੇ ਅਸੀਂ ਗਏ ਸੀਗੇ ਜੀ, ਜਿੱਥੇ ਕਾਊਂਟਰ ਹੋਇਆ। ਆਪਾਂ ਭੋਗ ਪਏ ਤੋਂ ਬਾਅਦ ਅਸੀਂ ਪੁੱਛ ਕੇ ਆਏ ਵੀ ਕੀ ਗੱਲ ਹੋਈ। ਉਹ ਕ- ਉੱਥੋਂ ਗੱਡੀ ਧੁਸੀ ਹੋਈ ਸੀ, ਚਾਰ ਪੰਜ ਕਿੱਲਿਆਂ ਦੇ ਦੂਰੀ ਤੇ ਲੈ ਕੇ ਗਏ ਨੇ ਵੀ ਉਹਨੇ ਉੱਥੋਂ ਸਾਨੂੰ ਬੰਦਿਆਂ ਨੇ ਦੱਸਿਆ ਵੀ ਹੱਥ ਖੜੇ ਕਰਤੇ ਸੀ ਉਹਨੇ ਤਾਂ ਬਾਹਰ ਹੀ ਨਿਕਲ ਕੇ ਵੀ।
ਕੌਣ?
ਉੱਥੇ ਪਿੰਡ ਦੇ ਹੀ ਸੀਗਾ ਉੱਥੇ ਜੀ ਕੋਈ ਅਸੀਂ ਆਪਾਂ ਕਿਹੜਾ ਜਾਣਦੇ ਨਹੀਂ ਜੀ।
ਉਹ ਮੈਂ ਜਾਣਕਾਰੀ
ਸਰ, ਉਹ ਬੰਦੇ ਆਏ ਨੇ ਤੁਹਾਡੇ ਨਾਲ ਜਿਹੜੇ ਗਵਾਹ ਦੇ ਬੰਦੇ
ਕਿਹੜੇ ਜੀ? ਨਹੀਂ, ਗਵਾਹ ਕੋਈ ਗਵਾਹੀ ਦੇਣ ਨੂੰ ਤਿਆਰ ਨਹੀਂ ਗਾ ਜੀ।
ਤੁਹਾਡੇ ਤੇ ਵੀ ਪ੍ਰੈਸ਼ਰ ਸੀ ਕੋਈ ਪੁਲਿਸ ਦਾ ਜਾਂ ਉਸ ਤੋਂ ਬਾਅਦ ਤੁਸੀਂ ਅੱਜ ਆਏ ਹੋਗੇ?
ਹਾਂਜੀ, ਸਾਨੂੰ ਕਹਿੰਦੇ, ਹਾਂਜੀ, ਸਾਨੂੰ ਮੀਡੀਆ ਬਈ ਮੀਡੀਆ 'ਚ ਜੇ ਤੁਸੀਂ ਕੋਈ ਗੱਲ ਕੀਤੀ ਤੁਹਾਨੂੰ ਕੇਸ ਪਾ ਦਾਂਗੇ, ਤੁਹਾਨੂੰ ਜਾਨੋਂ ਮਾਰ ਦਾਂਗੇ, ਤੁਹਾਡੇ ਸਾਰੇ ਪਰਿਵਾਰ ਨੂੰ ਅੰਦਰ ਕਰ ਦਾਂਗੇ ਜੀ।
ਕਿਹੜੇ ਪਿੰਡ ਸੀ?
ਇਹ ਮਲੌਦੋਂ ਆਉਂਦਾ ਸੀਗਾ ਸਾਨੂੰ।
ਵੀ ਤੁਸੀਂ ਮੀਡੀਆ ਨੂੰ ਬਿਆਨ ਨਹੀਂ ਦਿੱਤੀ, ਮਲੌਦ ਤੋਂ ਫੋਨ ਆਉਂਦਾ ਸੀਗਾ।
ਮਲੌਦ ਥਾਣੇ ਤੋਂ
ਹਾਂ,
ਵੀ ਮੀਡੀਆ ਨੂੰ ਕੋਈ ਬਿਆਨ ਨਹੀਂ ਦਿੱਤਾ।
ਸਾਨੂੰ ਸੱਦ ਕੇ ਵੀ ਕਿਹਾ, ਜਦੇ ਸੱਦ ਲੈਂਦੇ ਸੀ ਸਾਨੂੰ ਮਲੌਦ ਜੀ।
ਕਿੰਨੇ ਵਾਰੀ ਤੁਹਾਨੂੰ ਥਾਣੇ 'ਚ ਬੁਲਾਇਆ ਗਿਆ ਇਸ ਸਿਲਸਿਲੇ 'ਚ?
ਸਾਨੂੰ ਤਿੰਨ ਚਾਰ ਵਾਰੀ ਬੁਲਾ ਲਿਆ ਜੀ।
ਉੱਥੇ ਕਿੰਨੀ ਕਿੰਨੀ ਦੇਰ ਬਿਠਾਇਆ ਗਿਆ?
ਸਾਨੂੰ ਅੰਦਰ ਨਹੀਂ, ਬਾਹਰ ਹੀ ਕਹਿ ਦਿੰਦੇ ਸੀਗੇ, ਘੂਰ ਦਿੰਦੇ ਸੀ ਸਾਨੂੰ ਬਾਹਰ ਖੜਾ ਕੇ।
ਤੇਰਾਂ ਤਰੀਕ ਨੂੰ ਚੱਕ ਕੇ ਲੈ ਗਈ ਸੀ ਚਾਰ ਵਜੇ।
ਹਾਂਜੀ, ਹਾਂ, ਤੇਰਾਂ ਤਰੀਕ ਨੂੰ ਜੀ ਜਦ ਅਸੀਂ ਉਹਨਾਂ ਦੇ ਬੱਚੇ ਨੂੰ ਉਹਨਾਂ ਦੇ ਘਰੋਂ ਮੈਂ ਆਉਂਦਾ ਸੀ, ਸਾਨੂੰ ਮੈਨੂੰ ਚੱਕ ਲਿਆ ਪੁਲਿਸ ਨੇ ਬਾਹਰੋਂ।
ਹਸਬੈਂਡ ਵਾਈਫ ਦੋਨਾਂ ਨੂੰ ਤੇਰਾਂ ਤਰੀਕ ਨੂੰ ਚਾਰ ਵਜੇ ਚੱਕ ਕੇ ਲੈ ਕੇ ਗਏ ਨੇ।
ਹਾਂ, ਹਾਂਜੀ, ਸਾਡੇ ਡੀ ਵੀ ਆਰ 'ਚ ਵੀ ਲਾ ਕੇ ਲੈ ਗਏ ਸੀ, ਮੇਰਾ ਮੋਬਾਇਲ ਵੀ ਤਿੰਨ ਚਾਰ ਦਿਨ ਉਹਨਾਂ ਨੇ ਰੱਖਿਆ। ਹਾਂਜੀ, ਉਹ ਕਹਿੰਦੇ ਵੀ ਤੁਹਾਡਾ ਬੇਟਾ ਬਾਹਰੋਂ ਆਇਆ। ਮੈਂ ਕਿਹਾ ਨਹੀਂ, ਉਹ ਤਾਂ ਕੈਨੇਡਾ 'ਚ ਆ ਜੀ। ਜਦ ਸਾਨੂੰ ਪਤਾ ਹੀ ਨਹੀਂ ਗਾ ਜੀ ਵੀ ਆਇਆ ਹੋਇਆ ਕਿ ਨਹੀਂ ਆਇਆ।
ਇਹ ਗੱਲ ਕੀ ਤੁਹਾਡਾ ਬੇਟਾ ਜਦੋਂ ਬਾਹਰ ਆਇਆ, ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਜਦੋਂ ਬੱਚਾ ਬਾਹਰ ਬਾਹਰ ਆਉਂਦਾ ਤੇ ਘਰੇ ਆਉਂਦਾ ਸੀ, ਤਾਂ ਘਰੇ ਕਿਉਂ ਨਹੀਂ ਆਇਆ?
ਨਹੀਂ,
ਇਹਦੇ ਵਿੱਚ ਵੀ ਕੋਈ ਅਹ, ਰਾਜ਼ ਹੈ, ਕਿਉਂ ਨਹੀਂ ਆਇਆ?
ਇਹ
ਸਰ, ਉਹ ਕਹਿ ਕੇ ਦੋਸਤਾਂ ਦੇ ਵੀ ਫੋਨ ਆਉਂਦੇ, ਦੱਸਦੇ ਵੀ ਉਹ ਕਹਿੰਦਾ ਸੀ ਵੀ ਮੈਂ ਆਪਣੀ ਮੰਮੀ ਨੂੰ ਜਾ ਕੇ ਸਰਪ੍ਰਾਈਜ਼ ਦੇਣਾ।
ਹਾਂਜੀ, ਉੱਥੇ ਨੂਨ
ਮੈਡਮ, ਇੱਕ ਇੱਕ ਨਾ ਜੀ ਥਿਊਰੀ ਇਹ ਵੀ ਸਾਹਮਣੇ ਆਈ ਸੀ ਕਿ ਉਸਦੇ ਦੁਆਰਾ ਕੋਈ ਪੈਸੇ ਵਗੈਰਾ ਉਹ ਦਿੱਤੇ ਹੋਏ ਸੀਗੇ ਜਿਹਨਾਂ ਦਾ ਬੇਟਾ ਚੱਕਿਆ ਗਿਆ ਸੀ, ਉਹਦੇ ਵਿੱਚ ਕੀ ਸੱਚਾਈ ਹੈਗੀ?
ਕਿਵੇਂ?
ਜਸਪ੍ਰੀਤ ਨੂੰ ਉਹ ਕਹਿੰਦੇ ਕਿ ਪੈਸੇ ਦਿੱਤੇ।
ਪੈਸੇ ਦਿੱਤੇ ਸੀ, ਉਹ ਪੈਸੇ ਦੇਣ ਲੈਣ ਨੂੰ ਲੈ ਕੇ ਇੱਕ ਜਿਹੜਾ ਬੱਚਾ ਗਵਾ।
ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਸੀ ਦਿੱਤਾ ਹੋਇਆ ਉਹਦਾ। ਹਾਂਜੀ, ਨਹੀਂ, ਕੋਈ ਪੈਸਾ ਦਿੱਤਾ ਹੋਇਆ ਉਹਦਾ। ਦੇਖੋ, ਆੜ੍ਹਤੀਆਂ ਨਾਲ ਆਪਣਾ ਮਾੜਾ ਮੋਟਾ ਜਿਵੇਂ ਦੇਣ ਲੈਣ ਹੁੰਦਾ ਹਨਾ, ਮਾੜਾ ਮੋਟਾ ਚੱਲਦਾ ਹੁੰਦਾ, ਉਹ ਜਿਹਾ ਵੀ ਕੋਈ ਇੰਨਾ ਕੋਈ ਖਾਸ ਦੇਣ ਲੈਣ ਨਹੀਂ ਸੀ ਸਾਡਾ ਉਹਨਾਂ ਨਾਲ ਚੱਲਦਾ। ਵੀਹ ਸਾਲ ਹੋ ਗਏ ਸਾਡੇ ਆੜ੍ਹਤ ਲੱਗੇ ਨੂੰ, ਵੀਹ ਸਾਲ 'ਚ ਕਦੇ ਤਾਂ ਸਾਡਾ ਫਰਕ ਪੈਂਦਾ। ਸਾਡੀ ਆਪਦੀ ਜ਼ਮੀਨ ਸੀ, ਅਸੀਂ ਉਹਦੇ ਬੱਚੇ ਨੂੰ ਬਾਹਰ ਤੋਰਿਆ, ਉਹਦੇ ਸਿਰ 'ਤੇ ਹੀ ਤੋਰਿਆ ਗਾ। ਬੇਟੀ ਵਿਆਹੀ, ਉਹ ਜ਼ਮੀਨ ਦੇ ਸਿਰ 'ਤੇ ਹੀ ਵਿਆਹੀ ਅਸੀਂ ਅੰਦਰ।
ਮੈਂ ਜੀ ਲਾਸਟ ਵਾਰੀ ਤੁਹਾਡੀ ਗੱਲ ਇਸ ਇੰਸੀਡੈਂਟ ਤੋਂ ਕਿੰਨੇ ਦਿਨ ਪਹਿਲਾਂ ਹੋਈ ਸੀ ਜਸਪ੍ਰੀਤ ਨਾਲ?
ਜਿੱਦੀ ਤੇਰਾਂ ਤਰੀਕ ਨੂੰ ਸਾਨੂੰ WhatsApp ਤੋਂ ਬਾਹਰਲੇ ਨੰਬਰ ਤੋਂ ਕਾਲ ਕਰੀ ਆ ਉਹਨੇ ਮੈਨੂੰ, ਕਹਿੰਦੇ ਮੰਮੀ ਠੀਕ ਠਾਕ ਹੋ? ਮੈਂ ਕਿਹਾ ਹਾਂ ਬੇਟਾ ਠੀਕ ਠਾਕ ਆ, ਵਧੀਆ ਵੀ ਹਾਂਜੀ ਸਾਰਾ ਵਧੀਆ ਠੀਕ ਠਾਕ ਆ।
ਮੈਂ ਇੱਧਰ ਦੇਖ ਕੇ ਕੈਮਰੇ
ਹਾਂਜੀ, ਉਹ ਸਾਨੂੰ ਤਾਂ ਇਹ ਦੇਖੋ ਕੋਈ ਨਹੀਂ ਸੀ ਪਤਾ ਵੀ ਉਹ ਇੱਧਰ ਆਇਆ। ਅੱਠ ਤਰੀਕ ਨੂੰ ਸਾਡੇ ਨਾਲ ਵੀਡੀਓ ਕਾਲ ਤੇ ਉਹਦੀ ਵਾਈਫ ਨੇ ਯਾਰ ਉਹਨਾਂ ਨੇ ਦੋਹਾਂ ਨੇ ਗੱਲ ਕੀਤੀ ਆ, ਉਹਦੇ ਲਵੇ ਸੀ ਅੱਠ ਤਰੀਕ ਨੂੰ, ਨੌ ਤਰੀਕ ਨੂੰ ਕਹਿੰਦੇ ਆ ਵੀ ਉੱਧਰੋਂ ਚੱਲਿਆ, ਦਸ ਨੂੰ ਇੱਧਰ ਕਹਿੰਦੇ ਆ ਵੀ ਆਏ।
ਜਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ ਸੀ, ਉਹ ਤੁਹਾਡੇ ਆਪਣੇ ਘਰਾਂ ਤੋਂ ਸੀ ਕਿਸੇ ਹੋਰ?
ਨਹੀਂ, ਸਾਨੂੰ ਨਹੀਂ ਉਹਦੇ ਬਾਰੇ ਪਤਾ ਹੈਗਾ ਇਹ ਗੱਡੀ ਬਾਰੇ ਵੀ ਉਹਨੇ ਕਿੱਥੋਂ ਗੱਡੀ ਲਈ ਆ, ਕਿਵੇਂ ਲਈ ਆ। ਸਾਨੂੰ ਗੱਡੀ
ਨਹੀਂ, ਬੱਚਾ ਅਗਵਾ ਹੋਇਆ ਸੀਗਾ, ਉਹਦੀ ਜਾਣਕਾਰੀ ਸੀ ਕਿ ਉਹਨਾਂ ਬੱਚਾ ਅਗਵਾ ਕਰਿਆ, ਕਿਉਂਕਿ ਕ੍ਰਾਈਮ ਤਾਂ ਹੋਇਆ ਸੀਗਾ।
ਹੁਣ ਪੁਲਿਸ ਤੱਕ।
ਨਹੀਂ, ਸਾਨੂੰ ਨਹੀਂ ਪਤਾ ਵੀ,
ਸਾਨੂੰ ਇਹ ਨਹੀਂ ਪਤਾ ਕਿ ਸਾਡੇ ਬੱਚੇ ਨੇ ਕਰਿਆ ਜਾਂ ਕਿਹਨੇ ਕਰਿਆ, ਸਾਨੂੰ ਨਹੀਂ ਸੀ ਇਸ ਬਾਰੇ।
ਅਸੀਂ ਤਾਂ ਉਹਨਾਂ ਦੇ ਨਾਲ ਲੱਭਦੇ ਫਿਰਦੇ ਸੀਗੇ।
ਅਸੀਂ ਤਾਂ ਉਹਨਾਂ ਦੇ ਘਰੇ ਬੈਠੇ ਸੀ, ਸਾਨੂੰ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਸੀ ਵੀ ਤੁਹਾਡੇ ਪਿੰਡ ਦਾ ਬੱਚਾ ਚੱਕਿਆ ਗਿਆ, ਕਿਵੇਂ ਚੱਕਿਆ ਗਿਆ ਜੀ। ਅਸੀਂ ਤਾਂ ਉਹਨਾਂ ਦੇ ਸਾਥ ਦਿੰਦੇ ਫਿਰਦੇ ਸੀ, ਰਿਸ਼ਤੇਦਾਰੀ ਸੀਗੀ, ਘਰ ਦੇ ਸੀਗੇ।
ਦੁੱਧ ਵੀ ਲੈਂਦੇ ਸੀ ਉਹਨਾਂ ਤੋਂ ਰੋਜ਼, ਦੁੱਧ ਵੀ ਉਹਨਾਂ ਦੇ ਘਰੋਂ ਲੈ ਕੇ ਆਉਂਦੇ ਸੀ। ਕੋਈ
ਸਰ, ਸਰਦਾਰ ਸਾਹਿਬ, ਹੁਣ ਜਿਹੜੀ ਤੁਸੀਂ ਪੀਸੀ ਕਰ ਰਹੇ ਹੋ, ਇਹਦਾ ਮਕਸਦ ਇਹ ਹੈ ਵੀ ਜਿਹੜਾ ਐਨਕਾਊਂਟਰ ਹੋਇਆ ਉਹ ਫੇਕ,
ਹਾਂਜੀ।
ਹਾਂਜੀ ਹਾਂ।
ਤੁਹਾਡੇ ਬੇਟੇ ਨੂੰ ਪੁਲਿਸ ਨੇ ਫੜ ਕੇ ਮਾਰਿਆ।
ਹਾਂਜੀ ਹਾਂਜੀ।
ਉਹਦੇ ਵਾਸਤੇ ਤੁਸੀਂ ਕੀ ਕੀ ਸਬੂਤ ਲੈ ਕੇ ਆਏ?
ਅਸੀਂ ਜੀ ਇਹ ਕਹਿੰਦੇ ਹਾਂ ਵੀ ਜਦੋਂ ਬੱਚਾ ਸੇਫ ਸੀ, ਬੱਚਾ ਸੇਫ ਫੜਿਆ ਗਿਆ ਸੀ, ਫਿਰ ਸਾਡੇ ਬੱਚੇ ਨੂੰ ਮਾਰਨ ਦੀ ਕੀ ਲੋੜ ਸੀਗੀ? ਸਾਡੇ ਬੱਚੇ ਨੂੰ ਵੀ ਉਹ ਸਜ਼ਾ ਦੇ ਦਿੰਦੇ, ਅਦਾਲਤ ਸਜ਼ਾ ਸੁਣਾਉਂਦੀ, ਕੁਛ ਵੀ ਕਰਦੇ, ਵੀ ਸਾਡੇ ਬੱਚੇ ਨੂੰ ਮਾਰਨ ਦੀ ਤਾਂ ਕੋਈ ਉਹ ਨਹੀਂ ਸੀ।
ਇਹਦੇ ਬਾਰੇ ਮੈਂ ਜਾਣਕਾਰੀ ਦਿੰਦਾ ਤੁਹਾਨੂੰ, ਕਿਉਂਕਿ ਪਰਿਵਾਰ ਘਬਰਾਇਆ ਹੋਇਆ, ਇਹਨਾਂ ਤੋਂ ਗੱਲ ਨਹੀਂ ਪ੍ਰੋਪਰ ਹੋ ਰਹੀ ਸੀਗੀ ਇਹਨਾਂ।
ਹਾਂਜੀ, ਸਾਡੇ ਤਾਂ।